ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਹੋਰ ਰੁੱਖ ਬਾਰੇ ਗੱਲ ਕਰਨਾ ਚਾ ਚਾਹਾਂਗੇ ਜਿਹੜਾ ਕਿ ਜਟਰੋਫਾ ਕਰਕਸ ਹੈਗਾ, ਜਿਹਦੀ ਮਸ਼ਹੂਰ ਤਾਂ ਹੈਗਾ ਇਹ ਰੁੱਖ ਕਿਉਂਕਿ ਇਹਦੇ ਜਿਹੜੇ ਬੀਜਾਂ ਚੋਂ ਬਾਇਓਡੀਜ਼ਲ ਨਿਕਲਦਾ ਹੈਗਾ। ਪਹਿਲਾਂ ਤਾਂ ਸੀਡ ਦਿਖਾਉਣਾ ਚਾਹਾਂਗੇ, ਕਾਲਾ ਸ਼ਾਹ ਇਹਦਾ ਸੀਡ ਹੈਗਾ। ਇਹ ਹੁਣ ਰੁੱਤ ਹੈਗੀ ਆ, ਇਹ ਜਿਹੜੇ ਰੁੱਖ ਹੈਗਾ ਇਹਦੇ ਤੋਂ ਸੀਡ ਨਿਕਲਦਾ। ਇਹਦੇ ਵਿੱਚ ਜਿਸ ਤਰ੍ਹਾਂ ਸਰ੍ਹੋਂ ਦੇ ਬੀਜਾਂ ਵਿੱਚ ਤੇਲ ਹੁੰਦਾ, ਇਸ ਤਰ੍ਹਾਂ ਇਹਦੇ ਵਿੱਚ ਬਾਇਓਡੀਜ਼ਲ ਹੈਗਾ, ਸਿੱਧਾ ਆਪਣਾ ਤੇਲ ਨਿਕਲ ਸਕਦਾ ਹੈਗਾ। ਤਾਂ ਇਹ ਇਹਦਾ ਫਲ ਹੈਗਾ ਜਿਹੜਾ ਕਾਲਾ ਫਰੂਟ ਆ, ਪਹਿਲਾਂ ਇਹ ਹਰਾ ਹੁੰਦਾ, ਫਿਰ ਪੀਲਾ ਹੁੰਦਾ, ਫਿਰ ਉਹਦਾ ਕਾਲਾ ਹੋ ਜਾਂਦਾ। ਇਹ ਅਸੀਂ ਜਿਹੜੀ ਮੈਂ ਆਪਣੀ ਪੀ ਐਚ ਡੀ ਕੀਤੀ ਹੈ, ਰਿਸਰਚ ਕੀਤੀ ਹੈ ਬਾਇਓਟੈਕਨੋਲੋਜੀ 'ਚ, ਇਹ ਸਾਰੀ ਇਸ ਰੁੱਖ ਬਾਰੇ ਗੱਲ ਮਤਲਬ ਕੀਤੀ ਹੈ ਪੀ ਐਚ ਡੀ। ਉਸ ਬਾਰੇ ਮੈਂ ਆਊਂਗਾ ਕਿਸ ਤਰ੍ਹਾਂ ਕੀ ਇਸ ਪੀ ਐਚ ਡੀ ਦੌਰਾਨ ਕੀਤਾ ਅਤੇ ਕੀ ਇਸ ਰੁੱਖ ਦੇ ਇਹਦੇ ਇਹਦੇ ਮਤਲਬ ਕਿਵੇਂ ਡੀਜ਼ਲ ਨਿਕਲਦਾ, ਕੀ ਗੱਲਬਾਤ ਆ। ਅਤੇ ਸਭ ਤੋਂ ਪਹਿਲਾਂ ਜਿਹੜਾ ਇਹਦਾ ਰੁੱਖ ਦਾ ਨਾਮ ਪੰਜਾਬ 'ਚ ਰਤਨਜੋਤ ਬੋਲਦੇ ਆ, ਫਿਜ਼ਿਕ ਨਟ ਵੀ ਬੋਲ ਦਿੰਦੇ ਆ ਇਹਨੂੰ ਮਤਲਬ ਕਹਿਣ ਦਾ। ਤਾਂ ਇਹ ਤਾਂ ਲਾਈਮਲਾਈਟ 'ਚ ਆਇਆ ਕਿਉਂਕਿ ਜਦੋਂ ਗਲੋਬਲ ਲੈਵਲ 'ਤੇ, ਦੁਨੀਆ ਲੈਵਲ 'ਤੇ ਅਰਬਨਾਈਜੇਸ਼ਨ ਹੋਈ ਜਾ ਰਹੀ ਆ, ਇੰਡਸਟਰੀਆਂ ਵੱਧਦੀਆਂ ਜਾ ਰਹੀਆਂ ਹੈਗੀਆਂ ਅਤੇ ਸਾਡੀ ਮੈਸਿਵ ਟਰਾਂਸਪੋਰਟੇਸ਼ਨ ਹੋ ਰਹੀ ਹੈ ਅਤੇ ਹੋਰ ਮੈਨ ਮੇਡ ਐਕਟੀਵਿਟੀਜ਼ ਨੇ ਜਿਹੜੇ ਸਾਡੇ ਫੋਸਲ ਫਿਊਲਸ ਹੈਗੇ, ਕੋਲ ਦੇ ਰਿਜ਼ਰਵ ਹੈਗੇ ਆ, ਸਾਡੇ ਮਤਲਬ ਆਇਲ ਦੇ ਰਿਜ਼ਰਵ ਹੈਗੇ, ਹੌਲੀ ਹੌਲੀ ਖਤਮ ਕਰਤੇ। ਤਾਂ ਸਾਇੰਟਿਸਟਾਂ ਨੇ ਸੋਚਿਆ ਵੀ ਹੁਣ ਹੋਰ ਆਪਾਂ ਕੀ ਤਰੀਕਾ ਦੇਖਿਆ ਜਾਵੇ, ਕਿਉਂਕਿ ਇਹ ਲੰਬਾ ਸਮਾਂ ਨਹੀਂ ਚੱਲਣਾ ਅਤੇ ਥੋੜ੍ਹੇ ਇਹੋ ਜਿਹਾ ਸਮਾਂ ਆਊਗਾ ਜਦੋਂ ਇਹ ਘਟਦੇ ਜਾਂਦੇ ਆ ਫੋਸਲ ਫਿਊਲ, ਤਾਂ ਫਿਰ ਸਾਡਾ ਕੀ ਹੋਊਗਾ। ਤਾਂ ਸਾਇੰਟਿਸਟਾਂ ਨੇ ਸੋਚਣਾ ਸ਼ੁਰੂ ਕੀਤਾ ਵੀ ਆਪਾਂ ਹੋਰ ਕੀ ਸੋਚੀਏ। ਤਾਂ ਉਹਨਾਂ ਨੇ ਈਕੋ ਫਰੈਂਡਲੀ ਬਾਇਓਡੀਜ਼ਲ, ਬਾਇਓਫਿਊਲਸ ਬਾਰੇ ਗੱਲ ਕੀਤੀ। ਤਾਂ ਉਹਨਾਂ ਦਾ ਬਾਇਓਡੀਜ਼ਲ ਅਤੇ ਬਾਇਓਇਥਨੋਲ ਦਾ ਜਿਹੜਾ ਸਾਇੰਟਿਸਟਾਂ ਦਾ ਜਿਹੜਾ ਵਿਚਾਰ ਬੜਾ ਜ਼ਿਆਦਾ ਹੁਣ ਅੱਜ ਕੱਲ੍ਹ ਚੱਲ ਰਿਹਾ ਇੱਧਰ ਨੂੰ। ਤਾਂ ਇਹ ਜਿਹੜੀ ਰਿਸਰਚ ਆ ਕਾਫੀ ਮਤਲਬ ਡਿਕੇਡਸ ਤੋਂ ਚੱਲਦੀ ਆ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਰਿਸਰਚ ਇਹਦੇ ਉੱਤੇ। ਅਤੇ ਕਿਉਂਕਿ ਇੰਡੀਆ ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਕਿ ਐਡੀਬਲ ਆਇਲਸ ਨੂੰ, ਜਿਹੜੇ ਖਾਣ ਵਾਲੇ ਤੇਲਾਂ ਤੋਂ ਵੀ ਬਾਇਓਡੀਜ਼ਲ ਨਹੀਂ ਬਣਾ ਸਕਦਾ, ਇਸ ਲਈ ਜਿਹੜੇ ਇੰਡੀਅਨ ਸਾਇੰਟਿਸਟਾਂ ਨੇ ਸੋਚਿਆ ਵੀ ਕਿਉਂ ਨਾ ਨੋਨ ਨੋਨ ਐਡੀਬਲ ਆਇਲ, ਜਿਹੜੇ ਕਿ ਸਾਡੇ ਖਾਣ ਯੋਗ ਤੇਲ ਨਹੀਂ ਹੈਗੇ, ਉਹਨਾਂ ਤੋਂ ਆਪਾਂ ਬਾਇਓਡੀਜ਼ਲ ਤਿਆਰ ਕੀਤਾ ਜਾਵੇ। ਉਹਨਾਂ ਵਿੱਚੋਂ ਕੁਛ ਸਪੀਸ਼ੀਜ਼ ਹੈਗੀਆਂ ਜਿਹਦੇ ਵਿੱਚੋਂ ਮਤਲਬ ਕਹਿਣ ਦਾ ਇੰਡੀਅਨ ਸਬ ਕੰਟੀਨੈਂਟ ਵਿੱਚ ਨਿੰਮ ਹੋ ਗਈ, ਨਿੰਮ ਦੇ ਬੀਜਾਂ ਤੋਂ ਤੇਲ ਬਾਇਓਡੀਜ਼ਲ ਬਣਾ ਸਕਦੇ ਆਪਾਂ। ਇੱਕ ਕਰੰਜ ਨਾਂ ਦਾ ਦਰਖਤ ਜਿਹਨੂੰ ਆਪਾਂ ਰਤਨ ਮਤਲਬ ਕਹਿੰਦਾ ਸੁਖਚੈਨ ਵੀ ਬੋਲ ਦਿੰਦੇ ਆ, ਪੁੰਗੇਮੀਆ ਪਨਾਟਾ ਨਾਮ ਉਹਦਾ, ਉਹਦੇ ਜਿਹੜੇ ਬੀਜਾਂ ਤੋਂ ਤੇਲ ਨਿਕਲ ਸਕਦਾ। ਉਸ ਤੋਂ ਬਾਅਦ ਮਹੂਆ ਜਿਹੜਾ ਹੈਗਾ ਇੱਕ ਦਰਖਤ ਆ, ਉਹਦੇ ਉਹਦੇ ਜਿਹੜੇ ਬੀਜ ਹੈਗੇ ਆ ਨੋਨ ਐਡੀਬਲ ਆਇਲ ਉਹਦੇ ਚੋਂ ਨਿਕਲ ਸਕਦਾ। ਇੱਕ ਹਿੰਗੋਟ ਨਾਂ ਦਾ ਦਰਖਤ ਰਾਜਸਥਾਨ ਵਿੱਚ ਇਹ ਡਰਾਈ ਇਲਾਕਿਆਂ 'ਚ ਪਾਇਆ, ਉਹਦੇ 'ਚੋਂ ਜਿਹੜੇ ਬੀਜਾਂ ਤੋਂ ਤੇਲ ਨਿਕਲਦਾ। ਜਿਹੜੀ ਚੌਥੀ ਵੈਰਾਈਟੀ ਹੈਗੀ ਆ ਜਾਂ ਪੰਜਵੀਂ ਵੈਰਾਈਟੀ ਹੈਗੀ ਉਹ ਜਟਰੋਫਾ ਕਰ ਜਟਰੋਫਾ ਕਰਕਸ ਆ, ਜਿਹਦੇ ਬੀਜਾਂ ਵਿੱਚ ਤੇਲ ਹਾਈਐਸਟ ਅਮਾਊਂਟ ਵਿੱਚ ਪਾਇਆ ਇਹਨਾਂ ਸਪੀਸ਼ੀਆਂ ਨਾਲੋਂ। ਤਾਂ ਇਹ ਤਾਂ ਕਰਕੇ ਲਾਈਮਲਾਈਟ 'ਚ ਜਟਰੋਫਾ ਆਇਆ ਕਿਉਂਕਿ ਇਹ ਕਹਿੰਦੇ ਵੀ ਜਿਹੜੀ ਇਹ ਸਪੀਸ਼ੀਜ਼ ਹੈਗੀ ਆ ਤੇ ਆਮ ਇਹ ਮਤਲਬ ਕਹਿਣ ਦਾ ਰੈਪਿਡ ਗਰੋਥ ਆ, ਬਹੁਤ ਜਲਦੀ ਇਹ ਗਰੋ ਕਰ ਜਾਂਦੀ ਹੈਗੀ ਆ। ਇਹਦੀ ਪ੍ਰੋਪੇਗੇਸ਼ਨ ਵੀ ਬੜੀ ਈਜ਼ੀ ਹੈ, ਜਿਵੇਂ ਆਪਾਂ ਸੀਡਾਂ ਤੋਂ, ਬੀਜ ਤੋਂ ਤਿਆਰ ਕਰ ਸਕਦੇ ਹਾਂ ਇਹਨੂੰ ਮਤਲਬ ਕਹਿਣ ਦਾ, ਅਤੇ ਕਲਮਾਂ ਤੋਂ ਵੀ ਤਿਆਰ ਕਰ ਸਕਦੇ ਹਾਂ। ਅਤੇ ਇਹਦੀ ਜਿਹੜੀ ਹੈਗੀ ਆ ਡਰੋਟ ਟੋਲਰੈਂਟ ਆ, ਵੀ ਸੋਕਾ ਸਹਾਰ ਜਾਂਦੀ ਵੈਰਾਈਟੀ, ਜ਼ਿਆਦਾ ਪਾਣੀ ਲੋੜ ਨਹੀਂ ਪੈਂਦੀ, ਪੈਸਟ ਰੈਜ਼ਿਸਟੈਂਸ ਹੈਗਾ। ਇਸ ਕਰਕੇ ਜਿਹੜਾ ਇਹ ਜਟਰੋਫਾ ਕਰਕਸ ਦੀ ਵੈਰਾਈਟੀ ਜਿਹੜੀ ਆ ਇਹ ਰਿਸਰਚ ਵਿੱਚ ਲਾਈਮਲਾਈਟ 'ਤੇ ਆਈ ਮਤਲਬ ਕਹਿਣ ਦਾ। ਉਸ ਤੋਂ ਬਾਅਦ ਸਭ ਤੋਂ ਵੱਧ ਹੋਰ ਲਾਈਮਲਾਈਟ 'ਚ ਕਿਵੇਂ ਆਇਆ, ਜੇ ਸਾਡੇ ਜਿਹੜੇ ਸਵਰਗਵਾਸੀ ਸਾਡੇ ਪ੍ਰੈਜ਼ੀਡੈਂਟ ਸੀ ਗਿਆਰ੍ਹਵੇਂ ਏ ਪੀ ਜੇ ਅਬਦੁਲ ਕਲਾਮ, ਦੋ ਹਜ਼ਾਰ ਛੇ ਵਿੱਚ ਉਹਨਾਂ ਨੇ ਇੱਕ ਮਤਲਬ ਕਹਿਣ ਦਾ ਛੱਤੀਸਗੜ੍ਹ ਵਿੱਚ ਸੁੰਦਰਖੇੜਾ ਨਾਂ ਦੀ ਇੱਕ ਜਗ੍ਹਾ ਸੀ, ਉੱਥੇ ਉਹਨਾਂ ਨੇ ਇੱਕ ਇਹਨੂੰ ਉਦਘਾਟਨ ਕੀਤਾ ਇਹਨੂੰ ਲਾਉਣ ਦਾ ਵੱਡੇ ਸਕੇਲ 'ਤੇ ਪੰਜਾਬ। ਉਹਨਾਂ ਨੇ ਇਹ ਕਿਹਾ ਉਸ ਸਮੇਂ ਕਿਉਂਕਿ ਰਿਸਰਚ ਜ਼ਿਆਦਾ ਨਹੀਂ ਹੋਈ ਸੀ ਦੋ ਹਜ਼ਾਰ ਛੇ ਵਿੱਚ, ਉਹਨਾਂ ਨੇ ਕਿਹਾ ਵੀ ਜਿੰਨੇ ਵੀ ਇੰਡੀਆ ਦੀ ਵੇਸਟ ਲੈਂਡ ਪਈ ਆ ਉਹ ਸਾਰਾ, ਜਿਵੇਂ ਛੱਤੀਸਗੜ੍ਹ ਇਲਾਕੇ ਵਿੱਚ, ਛੱਤੀਸਗੜ੍ਹ ਵਿੱਚ ਬਹੁਤ ਵੱਡੇ ਸਕੇਲ ਦੀ ਵੇਸਟ ਲੈਂਡ ਪਈ ਆ, ਵੀ ਉੱਥੇ ਇਹ ਲੱਗ ਕੇ ਸਾਡਾ ਡੀਜ਼ਲ ਦੀ ਰਿਕੁਆਇਰਮੈਂਟ ਸਾਡੀ ਫੁੱਲਫਿਲ ਕਰ ਸਕਦਾ ਹੈਗਾ। ਤਾਂ ਉਹਨਾਂ ਨੇ ਸੋਚਿਆ ਮਤਲਬ ਉਸ ਸਮੇਂ 'ਚ, ਪਰ ਉਹ ਹੌਲੀ ਹੌਲੀ ਜਦੋਂ ਜਦੋਂ ਰਿਸਰਚ ਹੋਰ ਹੋਈ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਇਹਦੇ ਕੁਛ ਕਮੀਆਂ ਹੈਗੀਆਂ ਇਸ ਰੁੱਖ ਦੀਆਂ। ਮਤਲਬ ਕਹਿਣ ਦਾ ਉਹਦੇ ਵਿੱਚ ਸਾਇੰਟਿਸਟਾਂ ਨੇ ਦੇਖਿਆ ਵੀ ਮਤਲਬ ਕਹਿੰਦਾ ਜਿਹੜਾ ਬੀਜ ਹੈਗਾ, ਇੱਕ ਤਾਂ ਬੀਜ ਦੀ ਜਿਹੜੀ ਕੁਆਲਿਟੀ 'ਤੇ ਬਹੁਤ ਜ਼ਿਆਦਾ ਮੰਥਨ ਹੋਇਆ। ਉਹਨੇ ਦੇਖਿਆ ਵੀ ਕੁਛ ਬੀਜ ਵੱਡੇ ਆ, ਕੁਛ ਛੋਟੇ, ਅਲੱਗ-ਅਲੱਗ ਤਰ੍ਹਾਂ ਦੇ ਬੀਜ ਛੋਟੇ ਵੱਡੇ ਸਾਨੂੰ ਦਿਖੇ। ਉਸ ਤੋਂ ਬਾਅਦ ਜਿਹੜਾ ਆਇਲ ਕੰਟੈਂਟ ਹੈਗਾ, ਜਿਹੜਾ ਜਿਹੜਾ ਤੇਲ ਦਾ ਮਾਤਰਾ ਹੈਗੀ, ਉਹ ਬੜੀ ਵੇਰੀ ਕਰਦੀ ਸੀਗੀ, ਅਤੇ ਈਲਡ ਜਿਹੜੀ ਇੱਕ ਰੁੱਖ ਤੋਂ ਕਿੰਨਾ ਬੀਜ ਉਤਰਦਾ ਉਹ ਵੀ ਬਹੁਤ ਵੇਰੀ ਕਰ ਰਿਹਾ ਸੀਗਾ। ਤਾਂ ਅਸੀਂ ਇਹ ਦੇਖਿਆ ਵੀ ਇਸ ਰੁੱਖ ਤੋਂ ਇੱਕ ਰੁੱਖ ਤਾਂ ਮਤਲਬ ਕਿ ਦੋ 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 ਕਿਲੋ ਸੀਡ ਦੇ ਰਿਹਾ, ਇੱਕ ਰੁੱਖ ਦੋ ਸੌ ਗ੍ਰਾਮ ਦੇ ਰਿਹਾ, ਕੁਛ ਅੱਧਾ ਕਿਲੋ ਦੇ ਰਿਹਾ, ਜਿਹੜਾ ਵੇਰੀਏਸ਼ਨ ਬਹੁਤ ਜ਼ਿਆਦਾ ਸੀ। ਇਸ ਲਈ ਹੌਲੀ ਹੌਲੀ ਜਿਹੜਾ ਇਹਦਾ ਸਿਸਟਮ ਹੈਗਾ ਫੇਡ ਹੁੰਦਾ ਗਿਆ। ਮਤਲਬ ਇਹਦਾ ਜਿਹੜਾ ਇੱਕ ਹਾਈਪ ਸੀਗੀ ਸਾਡੇ ਜਿਹੜੇ ਪ੍ਰੈਜ਼ੀਡੈਂਟ ਵੱਲੋਂ ਕੀਤੀ ਗਈ ਸੀ, ਹੌਲੀ ਹੌਲੀ ਇਹ ਦੋ ਹਜ਼ਾਰ ਦਸ ਤੱਕ ਆਉਂਦੀ ਹੁੰਦੀ, ਗਿਆਰਾਂ ਤੱਕ ਆਉਂਦੀ ਹੁੰਦੀ, ਘਟਦੀ ਗਈ। ਅਤੇ ਅਸੀਂ ਇਹ ਜਦੋਂ ਮੈਂ ਆਪਣੀ ਰਿਸਰਚ ਸ਼ੁਰੂ ਕੀਤੀ ਐਮ ਐਸ ਸੀ ਤੋਂ ਬਾਅਦ, ਅਸੀਂ ਵੀ ਇੱਕ ਜਟਰੋਫਾ ਮਾਈਕਰੋ ਮਿਸ਼ਨ 'ਤੇ ਪ੍ਰੋਜੈਕਟ ਕੀਤਾ। ਤੇਰਾਂ ਸਟੇਟਾਂ ਸੀਗੀਆਂ, ਸਾਡਾ ਪੰਜਾਬ ਉਹਦੇ ਵਿੱਚੋਂ ਇੱਕ ਸੀਗਾ। ਤਾਂ ਪੰਜਾਬ ਦੇ ਵਿੱਚ ਵੀ ਅਸੀਂ ਕਾਫੀ ਵੱਡੇ ਸਕੇਲ 'ਤੇ ਨੂੰ ਜਿਹੜੀ ਵੇਸਟਲੈਂਡ ਦੇ ਲਾਉਣ ਦੀ ਅਸੀਂ ਲਾਇਆ ਇਹਨੂੰ ਮਤਲਬ ਕਹਿਣ ਦਾ। ਤਾਂ ਸਾਡੇ ਵਿੱਚ ਵੀ ਬਹੁਤ ਸਾਰੀ ਅਸੀਂ ਜੋ ਰਿਸਰਚ ਕੀਤੀ ਇੰਟਰਨਲ, ਤਾਂ ਸਾਨੂੰ ਵੀ ਇਹਦੇ ਵਿੱਚ ਬਹੁਤ ਵੇਰੀਏਸ਼ਨ ਪਾਈ ਗਈ। ਕੁਛ ਜਿਹੜਾ ਰੁੱਖ ਸੀਗੇ ਦੋ ਕਿਲੋ ਸੀਡ ਦਿੰਦੇ ਸੀ, ਕੋਈ ਤਿੰਨ ਕਿਲੋ ਦੇ ਰਿਹਾ ਸੀਗਾ, ਕੋਈ ਮਤਲਬ ਕਹਿਣ ਦਾ ਦੋ ਸੌ ਗ੍ਰਾਮ ਦਈ ਤੁਰਿਆ। ਸਾਨੂੰ ਵੀ ਬੜੀ ਦਿੱਕਤ ਆ ਰਹੀ ਸੀ ਉੱਥੇ ਮਤਲਬ ਕਹਿਣ ਦਾ। ਅਤੇ ਅਲਟੀਮੇਟਲੀ ਜਿਹੜਾ ਸਾਡਾ ਜਿਹੜੇ ਮਾਈਕਰੋ ਮਿਸ਼ਨ ਪ੍ਰੋਜੈਕਟ ਦੂਸਰਾ ਫੇਸ ਸੀ, ਸਾਨੂੰ ਉਹ ਇੰਡੀਆ ਪੰਜਾਬ ਨੂੰ ਨਹੀਂ ਮਿਲ ਪਾਇਆ, ਉਹ ਉਹ ਹੋਰ ਇੱਕ ਰਿਸਰਚ ਸੀਗੀ। ਤਾਂ ਫਿਰ ਅਸੀਂ ਸੋਚਿਆ ਵੀ ਇਹਨੂੰ ਅਸੀਂ ਅਸੀਂ ਅੱਗੇ ਕੀ ਕੀਤਾ ਜਾਵੇ। ਫਿਰ ਮੈਂ ਕੁਛ ਸਮਾਂ ਪੀ ਐਚ ਯੂ ਲੁਧਿਆਣੇ ਵਿੱਚ ਗਿਆ, ਉੱਥੋਂ ਫਿਰ ਬੈਕ ਆ ਕੇ ਜਟਰੋਫਾ ਦੀ ਫਿਰ ਮੈਂ ਪੀ ਐਚ ਡੀ ਸਟਾਰਟ ਕੀਤੀ ਆਪਦੀ। ਅਸੀਂ ਇਹਨੂੰ ਇਹ ਦੇਖਿਆ ਵੀ ਅਸੀਂ ਇਹਨੂੰ ਸੁਧਾਰ ਕਿਵੇਂ ਕਰ ਸਕਦੇ ਹਾਂ ਇਸ ਵੈਰਾਈਟੀ ਦਾ। ਤਾਂ ਅਸੀਂ ਸੋਚਿਆ ਵੀ ਇਹਨੂੰ ਮਤਲਬ ਕਹਿੰਦਾ ਸਰਵੇ ਕਰਕੇ ਪੰਜਾਬ ਵਿੱਚ ਕਿੱਥੇ ਕਿੱਥੇ ਪਾਇਆ ਜਾਂਦਾ ਹੈਗਾ, ਅਤੇ ਕੰਢੀ ਬੈਲਟ 'ਚ ਵੀ ਪਾਇਆ ਜਾਂਦਾ, ਹੁਸ਼ਿਆਰਪੁਰ ਇਲਾਕੇ 'ਚ ਵੀ ਇਹ ਨੈਚੁਰਲੀ ਪਾਇਆ ਜਾਂਦਾ ਹੈਗਾ। ਅਤੇ ਉੱਥੋਂ ਅਸੀਂ ਮਤਲਬ ਕਹਿਣ ਦਾ ਕੁਛ ਸਤਲੁਜ ਦੇ ਕੰਢੇ ਤੋਂ ਵੀ ਇਹਨੂੰ ਇਕੱਠਾ ਕੀਤਾ ਤਾਂ ਬੀਜਾਂ ਨੂੰ ਉੱਥੋਂ ਅਸੀਂ ਬੀਜਾਂ ਨੂੰ ਟੈਸਟ ਕੀਤਾ ਪਹਿਲਾਂ ਵੀ ਸਾਡੇ ਜਿਹੜੇ ਇਹ ਜਟਰੋਫਾ ਕਰਕਸ ਦੀ ਵੈਰਾਈਟੀ ਹੈ, ਇਹਦੇ ਵਿੱਚ ਕਿੰਨਾ ਕੁ ਵੇਰੀਏਸ਼ਨ ਆ ਰਹੀ ਹੈ, ਉਹ ਸਾਰੀ ਸਰਚ ਕੀਤੀ। ਤਾਂ ਉਦੋਂ ਬਾਅਦ 'ਚ ਸਰਵੇ 'ਤੇ ਇੱਕ ਸਾਡਾ ਇੱਕ ਮੇਰਾ ਪੇਪਰ ਪਬਲੀਕੇਸ਼ਨ ਹੋਈ, ਤਾਂ ਉਹ ਇੰਟਰਨੈਸ਼ਨਲ ਲੈਵਲ 'ਤੇ ਪਬਲੀਕੇਸ਼ਨ ਹੋਈ। ਉਸ ਤੋਂ ਬਾਅਦ ਅਸੀਂ ਦੇਖਿਆ ਵੀ ਇਹਨੂੰ ਹੋਰ ਮਤਲਬ ਇਹਦੀ ਬੀਜਾਂ ਨੂੰ ਇਕੱਠਾ ਕਰਕੇ ਆਇਲ ਦੀ ਐਕਸਟ੍ਰੈਕਸ਼ਨ ਕੀਤੀ ਲੈਬੋਰਟਰੀ ਵਿੱਚ, ਇਹਨੂੰ ਤੇਲ ਕੱਢਿਆ ਅਲੱਗ-ਅਲੱਗ ਉਹਦੇ ਵਿੱਚੋਂ, ਤਾਂ ਉਹਦਾ ਫਿਰ ਅੱਗੇ ਫੈਟੀ ਐਸਿਡ ਐਨਾਲਿਸਿਸ ਕਰਵਾਇਆ ਅਤੇ ਉਹਦਾ ਤੇਲ ਦਾ ਮਾਤਰਾ ਦੇਖੀ ਵੀ ਕਿਹੜੀ ਕਿੰਨੇ ਕਿੱਥੋਂ ਕਿਹੜੇ ਇਲਾਕੇ 'ਚੋਂ ਬੀਜ ਇਕੱਠਾ ਕੀਤਾ, ਕਿੰਨਾ ਉਹਦਾ ਤੇਲ ਕੰਟੈਂਟ ਆ, ਉਹ ਸਾਰਾ ਅਸੀਂ ਲੈਬੋਰਟਰੀ ਦੇ ਵਿੱਚ ਚੈੱਕ ਕੀਤਾ। ਅਤੇ ਤੀਜਾ ਜਿਹੜਾ ਮੇਰਾ ਕੰਪੋਨੈਂਟ ਸੀਗਾ ਪੀ ਐਚ ਡੀ ਦਾ, ਇਹਦਾ ਟਿਸ਼ੂ ਕਲਚਰ ਕਰਨਾ। ਉਹਦਾ ਮਕਸਦ ਇਹੀ ਸੀਗਾ ਵੀ ਅਸੀਂ ਇਸ ਰੁੱਖ ਦੇ ਮੰਨ ਲਓ ਇੱਕ ਬਹੁਤ ਵਧੀਆ ਆਇਲ ਕੰਟੈਂਟ ਜੇ ਇਸ ਵੈਰਾਈਟੀ ਦਾ ਹੈਗਾ ਤੇ ਬਹੁਤ ਵਧੀਆ ਗਰੋ ਕਰ ਰਹੀ ਆ, ਉਹਦਾ ਸੀਡ ਲੈ ਕੇ ਉੱਥੋਂ ਮਤਲਬ ਕਿ ਟਿਸ਼ੂ ਕਲਚਰ ਕੀਤਾ ਜਾਵੇ, ਉਸ ਪਲਾਂਟ ਦੇ ਪੌਦਿਆਂ ਤੋਂ ਉਹਦੇ ਮਤਲਬ ਰੂਟ ਟਿਪ ਸ਼ੂਟ ਟਿਪਸ ਲੈ ਕੇ ਜਾਂ ਹੋਰ ਲੈ ਕੇ ਉਹਦੇ ਪਾਰਟਸ ਲੈ ਕੇ ਉਹਦੇ ਤੋਂ ਟਿਸ਼ੂ ਕਲਚਰ ਰਾਹੀਂ ਇਹਨੂੰ ਕਲੋਨ ਬਣਾਇਆ ਜਾਵੇ। ਤਾਂ ਮੇਰਾ ਜਿਹੜਾ ਮਕਸਦ ਸੀ ਇੱਕ ਤਾਂ ਸਰਵੇ ਕਰਕੇ ਆਇਲ ਕੰਟੈਂਟ ਲੱਭਣਾ, ਬੈਸਟ ਵੈਰਾਈਟੀ ਲੱਭ ਕੇ ਤਾਂ ਉਹਨਾਂ ਬੈਸਟ ਵੈਰਾਈਟੀਆਂ ਚੋਂ ਮਤਲਬ ਕਹਿੰਦਾ ਟਿਸ਼ੂ ਕਲਚਰ ਕਰਨਾ। ਤਾਂ ਮੇਰੀ ਰਿਸਰਚ ਦਾ ਜਿਹੜਾ ਐਂਡ ਹੁੰਦਾ ਤਾਂ ਉਹ ਜਿਹੜਾ ਟਿਸ਼ੂ ਕਲਚਰ ਦੇ ਉੱਤੇ ਕੰਮ ਕਰਕੇ ਐਂਡ ਹੁੰਦਾ। ਤਾਂ ਉਹਦਾ ਮਕਸਦ ਇਹੀ ਸੀ ਵੀ ਜੇ ਆਪਾਂ ਇੱਕ ਪਲੋਟ ਦੇ ਵਿੱਚ ਦੋ ਸੌ ਰੁੱਖ ਲਾ ਰਹੇ ਹਾਂ ਤਾਂ ਉਸ ਦੋ ਸੌ ਰੁੱਖ ਦੀ ਜਿਹੜੀ ਈਲਡ ਹੈਗੀ ਆ, ਮਤਲਬ ਬੂਟੇ ਤੋਂ ਜਿਹੜਾ ਬੀਜ ਨਿਕਲੂਗਾ ਉਹ ਈਵਨ ਆਵੇ, ਮਤਲਬ ਇੱਕ ਬਰਾਬਰ ਆਵੇ, ਉਸ 'ਤੇ ਅਸੀਂ ਕੰਮ ਕੀਤਾ। ਅਤੇ ਸਾਡੇ ਪੰਜਾਬ ਵਿੱਚ ਵੀ ਜਦੋਂ ਅਬਦੁਲ ਕਲਾਮ ਜੀ ਨੇ ਇਹਨੂੰ ਮਤਲਬ ਪ੍ਰਮੋਟ ਕੀਤਾ, ਸਾਡੇ ਫਾਰਮਰਾਂ ਨੂੰ ਉਸ ਸਮੇਂ ਦੋ ਹਜ਼ਾਰ ਸੱਤ ਅੱਠ ਦੀ ਮੈਨੂੰ ਯਾਦ ਆ ਗੱਲ, ਸਾਡੇ ਫਾਰਮਰਾਂ ਨੇ ਵੀ ਇਹਨੂੰ ਲਾਈ ਬੈਠੇ ਸੀਗੇ। ਤਾਂ ਉਹਨਾਂ ਨੇ ਤਿੰਨ ਕੁ ਸਾਲ ਬਾਅਦ ਦੇਖਿਆ ਵੀ ਇਹਦਾ ਕੋਈ ਨਾ ਤਾਂ ਕੋਹਲੂ ਲੱਗਿਆ ਹੋਇਆ ਨਾ ਕੁਛ ਹੋਰ ਲੱਗਿਆ। ਉਹਨਾਂ ਨੇ ਫਟਾਫਟ ਇਹਨੂੰ ਮਤਲਬ ਕਹਿੰਦਾ ਚੌਥੇ ਕੁ ਸਾਲ ਜਾ ਕੇ ਉਹਨੂੰ ਪੰਜਾਬੀਆਂ ਨੇ ਆਪਣੇ ਫਾਰਮਰਾਂ ਨੇ ਕੱਢਤਾ ਇਹਨੂੰ ਉਹਨੂੰ ਰੁੱਖਾਂ ਨੂੰ। ਤਾਂ ਕਿਉਂਕਿ ਉੱਥੇ ਵਿੱਚ ਨਾ ਤਾਂ ਕੋਹਲੂ ਕੱਢਣ, ਨਾ ਇਹਨੂੰ ਬਾਏਬੈਕ ਨਿਕਲਿਆ, ਕੋਈ ਸੀਡ ਖਰੀਦਣ ਵਾਲਾ ਵੀ ਨਿਕਲਿਆ। ਤਾਂ ਇਸ ਕਰਕੇ ਇਹ ਜਿਹੜਾ ਇਹਦਾ ਨੈਗੇਟਿਵ ਇੰਪੈਕਟ ਪੰਜਾਬ 'ਤੇ ਦੋ ਹਜ਼ਾਰ ਅੱਠ ਨੌ ਦੇ ਵਿੱਚ ਜਾਂ ਦਸ ਵਿੱਚ ਹੀ ਪੈ ਚੁੱਕੇ ਸੀ, ਉਦੋਂ ਕੱਢਤਾ ਸੀ ਇਹਨੂੰ ਮਤਲਬ ਕਹਿੰਦਾ। ਤਾਂ ਹੋਰ ਜਿਹੜੀਆਂ ਗੱਲਾਂ ਹੈਗੀਆਂ ਇਸ ਰੁੱਖ ਬਾਰੇ, ਇਹ ਜਿਹੜਾ ਜਿਹੜਾ ਰੁੱਖ ਤੇ ਡੈਸੀਡੂਅਸ ਦਰਖਤ ਆ, ਪੱਤੇ ਝਾੜਦਾ, ਹੁਣ ਇਹਨੇ ਸਰਦੀ ਦਾ ਮੌਸਮ ਆ, ਪੱਤੇ ਝਾੜੇ ਹੋਏ ਆ। ਤਾਂ ਜਿਹੜਾ ਇੱਕ ਇੱਕ ਹੋਰ ਜਿਹੜਾ ਇੰਪੋਰਟੈਂਟ ਹੈਗਾ ਦਾ ਕੰਪੋਨੈਂਟ, ਮੈਨੂੰ ਲਾਈਵ ਫੈਂਸ ਵਾਸਤੇ ਆਪਾਂ ਵਰਤ ਸਕਦੇ ਹੈਗੇ ਆ। ਕਹਿਣ ਦਾ ਮਤਲਬ ਜਿਹੜੀ ਇਹ ਫਾਸਟ ਗਰੋ ਗਰੋਇੰਗ ਹੋਣ ਕਰਕੇ ਬੀਜਾਂ ਤੋਂ ਈਜ਼ੀਲੀ ਤਿਆਰ ਕਰ ਲੈਂਦੇ ਆ। ਜਿੱਥੇ ਵੀ ਸਾਨੂੰ ਫੈਂਸਿੰਗ ਦੀ ਲੋੜ ਪੈਂਦੀ ਆ ਤਾਂ ਇਹ ਜਿਹੜਾ ਜਿਵੇਂ ਮਹਿੰਦੀ ਹੋਇਆ, ਸੰਭਾਲੂ ਹੋਇਆ, ਤਾਂ ਇਸ ਰੁੱਖ ਨੂੰ ਵੀ ਫੈਂਸਿੰਗ ਦੇ ਤੌਰ 'ਤੇ ਲਾ ਸਕਦੇ ਆ। ਅਤੇ ਕੁਛ ਗੱਲਾਂ ਹੋਰ ਵੀ ਸੀਗੀਆਂ ਇਸ ਰੁੱਖ ਬਾਰੇ ਵੀ ਜਦੋਂ ਇਹ ਪਾਪੂਲੇਟਡ ਏਰੀਆ 'ਚ ਲਾਇਆ ਗਿਆ ਤਾਂ ਕੁਛ ਕਿਸਾ ਕੁਛ ਕਿਸਾਨਾਂ ਦੇ ਜ਼ਮੀਨਾਂ ਦੇ ਕੰਢੇ ਲੱਗਿਆ। ਉਸ ਸਮੇਂ ਉਹਨਾਂ ਨੇ ਮਤਲਬ ਕਹਿੰਦਾ ਜਿਹੜੇ ਲੰਘਦੇ ਸੀਗੇ ਲੋਕੀ, ਉਹਨਾਂ ਨੂੰ ਇਹਦਾ ਸੇਵਨ ਵੀ ਕੀਤਾ। ਮਤਲਬ ਜਦੋਂ ਉਹ ਉਹਨਾਂ ਨੇ ਸੇਵਨ ਕੀਤਾ ਤਾਂ ਕਿਉਂਕਿ ਇਹਦੇ ਕਰਸਿਨ ਕਰਕੇ ਇੱਕ ਜਿਹੜੇ ਇਹਦੇ ਕਰਨਲ ਵਿੱਚ ਕਰਸਿਨ ਹੁੰਦੀ ਆ, ਉਹ ਟੌਕਸਿਕ ਹੁੰਦੀ ਆ, ਉਹਦੇ ਢਿੱਡ ਵੀ ਲੋਕਾਂ ਦੇ ਖਰਾਬ ਹੋਏ, ਉਲਟੀਆਂ ਵੀ ਲੱਗੀਆਂ ਲੋਕਾਂ ਨੂੰ। ਤਾਂ ਮਤਲਬ ਕਹਿੰਦਾ ਇਹਦਾ ਸੀਡ ਹੈਗਾ ਤੇਲ ਹੋਣ ਕਰਕੇ, ਕਰਸਿਨ ਪ੍ਰੋਟੀਨ ਹੋਣ ਕਰਕੇ ਆਪਾਂ ਕੰਜ਼ਿਊਮ ਨਹੀਂ ਕਰ ਸਕਦੇ। ਮਤਲਬ ਇਹ ਵੀ ਇੱਕ ਮਤਲਬ ਧਿਆਨ ਰੱਖਣ ਯੋਗ ਗੱਲ ਹੈਗੀ। ਜੇ ਹੁਣ ਵੀ ਕਿਤੇ ਪੰਜਾਬ ਦੇ ਵਿੱਚ ਇਹ ਲੱਗਿਆ ਮਿਲਦਾ ਸੀਡ, ਇਹ ਨਹੀਂ ਬਦਾਮ ਵਾਂਗੂ ਲੱਗਦਾ ਇਹਦਾ ਬੀਜ ਹੈਗਾ, ਇਹ ਨਹੀਂ ਆਪਾਂ ਉਹਨੂੰ ਮਤਲਬ ਕਹਿੰਦਾ ਸੇਵਨ ਕਰਨਾ ਹੈਗਾ, ਤਾਂ ਉਹਨੂੰ ਮਤਲਬ ਕਹਿਣ ਦਾ ਡੀਜ਼ਲ ਹੋਣ ਕਰਕੇ ਉਹਨੂੰ ਸੇਵਨ ਨਹੀਂ ਕਰਨਾ। ਤੇ ਇਹ ਤਾਂ ਹੀ ਮਕਸਦ ਸਾਡਾ ਸੀਗਾ ਵੀ ਜੇ ਲੱਗੇ ਹੋਏ ਆਪਾਂ ਨੂੰ ਇਸ ਤਰ੍ਹਾਂ ਕਰਕੇ ਗਲਤ ਤਰੀਕੇ ਨਾਲ ਕੰਜ਼ਿਊਮ ਵੀ ਨਾ ਕਰ ਲਈਏ। ਤਾਂ ਵੈਰਾਈਟੀ ਬਹੁਤ ਇੰਪੋਰਟੈਂਟ ਹੈਗੀ ਆ ਕਿਉਂਕਿ ਇਹਦੇ 'ਚੋਂ ਤੇਲ ਨਿਕਲਦਾ, ਪਰ ਕੁਛ ਕਮੀਆਂ ਹੋਣ ਕਰਕੇ ਵੱਡੇ ਸਕੇਲ 'ਤੇ ਇਹਨੂੰ ਆਪਾਂ ਇੰਡੀਆ ਦੇ ਵਿੱਚ ਪ੍ਰਮੋਟ ਨਹੀਂ ਕਰ ਪਾਏ। ਤੇ ਹਜੇ ਵੀ ਸਾਡਾ ਸਾਡਾ ਜਿਹੜਾ ਐਂਡ ਅਸੀਂ ਇਹ ਕਰਨਾ ਚਾਹਾਂਗੇ ਵੀ ਇਹਦੇ ਹੋਰ ਵੀ ਰਿਸਰਚ ਦੀ ਲੋੜ ਆ। ਜੇ ਇਹਦੇ ਅਸੀਂ ਅਸੀਂ ਕਲੋਨ ਕਲੋਨ ਬਣਾ ਪਾਏ ਟਿਸ਼ੂ ਕਲਚਰ ਰਾਹੀਂ, ਹੋਰ ਟੈਕਨੋਲੋਜੀਆਂ ਰਾਹੀਂ, ਜਾਂ ਇਹ ਜੀਨ ਟਰਾਂਸਫਰ ਬਾਇਓਟੈਕਨੋਲੋਜੀ ਹੋਰ ਲਿਆ ਪਾਇਆ, ਜੀਨ ਟਰਾਂਸਫਰ ਕਰਕੇ ਇਹਦਾ ਜਿਹੜਾ ਆਇਲ ਕੰਟੈਂਟ ਨੂੰ ਵਧਾਇਆ ਗਿਆ ਜਾਂ ਮਤਲਬ ਈਲਡ ਨੂੰ ਵਧਾਇਆ ਜਾ ਸਕੇ ਕਿਸੇ ਢੰਗ ਨਾਲ, ਫੇਰ ਜਾ ਕੇ ਜਟਰੋਫਾ ਜਿਹੜਾ ਹੈਗਾ ਸਾਡੇ ਜਿਹੜੇ ਮਤਲਬ ਕਹਿਣ ਦਾ ਜਿਹੜੀਆਂ ਜ਼ਮੀਨਾਂ ਵਿੱਚ ਲਾ ਕੇ ਇਸ ਨੂੰ ਮਤਲਬ ਬਾਇਓਡੀਜ਼ਲ ਪ੍ਰੋਡਕਸ਼ਨ ਕਰ ਸਕਦੇ। ਜਿਹੜੇ ਫੋਸਲ ਫਿਊਲ ਸਾਡੇ ਜਿਹੜੇ ਖਤਮ ਹੁੰਦੇ ਜਾ ਰਹੇ ਆ, ਤਾਂ ਉਹਦੇ ਉਹਨੂੰ ਕਾਬੂ ਕਰਨ, ਜਿਹੜੇ ਉਹਨੂੰ ਉਹਨੂੰ ਕਵਰ ਕਰਨ ਵਾਸਤੇ ਇਹ ਵੈਰਾਈਟੀਆਂ ਕਿਸੇ ਨਾ ਕਿਸੇ ਸਮੇਂ ਵਿੱਚ, ਆਉਣ ਵਾਲੇ ਸਮੇਂ ਵਿੱਚ ਕੰਮ ਆ ਸਕਦੇ, ਕਿਉਂਕਿ ਵੇਸਟਲੈਂਡ ਤੇ ਇਹ ਗਰੋ ਹੋ ਸਕਦਾ। ਇਸ ਲਈ ਇਹ ਬਹੁਤ ਹੀ ਇੰਪੋਰਟੈਂਟ ਰੁੱਖ ਆ। ਇਹ 'ਚ ਡੀਜ਼ਲ ਪ੍ਰੋਡਕਸ਼ਨ ਰੁੱਖ ਆ। ਲੋਕਾਂ ਨੂੰ ਵੈਸੇ ਵੀ ਜਾਣਕਾਰੀ ਜ਼ਰੂਰੀ ਬਹੁਤ ਆ ਵੀ ਸਾਡੇ ਕੋਲ ਕਿਹੜੀਆਂ ਵੈਰਾਈਟੀਆਂ ਹੈਗੀਆਂ, ਜਿਵੇਂ ਦੱਸਿਆ ਨਿੰਮ ਹੋ ਗਿਆ, ਮਹੂਆ ਹੋ ਗਿਆ, ਹਿੰਗੋਟ ਹੋ ਗਿਆ, ਤੇ ਇਹ ਜਿਹੜੀਆਂ ਰੁੱਖ ਹੈਗੇ, ਜਟਰੋਫਾ ਹੋ ਗਿਆ, ਇਹ ਸਾਰੇ ਬਾਇਓਡੀਜ਼ਲ ਪ੍ਰੋਡਕਸ਼ਨ ਵਾਲੇ ਪਲਾਂਟ ਆ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫੇਰ ਤੋਂ, ਜੇ ਕਿਸੇ ਨੇ ਲਾਈਵ ਫੈਂਸ ਵਾਸਤੇ ਨੂੰ ਲਾਉਣਾ ਤਾਂ ਉਹ ਲਾ ਸਕਦੇ ਹੈਗੇ ਆ। ਤਾਂ ਉਹ ਇੱਕ ਬਹੁਤ ਇਹਨੂੰ ਕਟਿੰਗ ਕਰ ਸਕਦੇ ਹਾਂ ਆਪਾਂ, ਹਰ ਸਾਲ ਉਹਨੂੰ ਕਟਿੰਗ ਕਰ ਦੋ ਉੱਤੋਂ ਤੇ ਲਾਈਵ ਆਪਣੀ ਵਧੀਆ ਤਕੜੇ ਤਰੀਕੇ ਨਾਲ ਫੈਂਸ ਕਰ ਸਕਦੇ ਆ, ਜਾਂ ਵੱਡੀ ਕੋਈ ਲੈਂਡ ਆ ਉੱਥੇ ਤਾਰਬੰਦੀ ਦਾ ਨਹੀਂ ਪ੍ਰਬੰਧ ਹੈ ਤਾਂ ਇਹ ਵੈਰਾਈਟੀ ਨੂੰ ਆਪਾਂ ਲਾ ਸਕਦੇ ਆ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਪਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ, ਪੰਜਾਬ ਦੀ ਧਰਤੀ ਜਿਹੜੀ ਹੈਗੀ ਆ ਉਹਨਾਂ ਨੂੰ ਰੁੱਖਾਂ ਦੀ ਲੋੜ ਆ, ਤੇ ਸਾਡੇ ਕੋਲੇ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਕਿਸਮਾਂ ਵੀ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਕਿਸੇ ਨਾ ਕਿਸੇ ਤੌਰ ਤੇ ਉਹ ਕੰਮ ਆ ਸਕਣ ਪੰਜਾਬ ਲਈ, ਤਾਂ ਉਹ ਆਪਾਂ ਕਰ ਕਰ ਪਾਵਾਂਗੇ ਉਹਨਾਂ ਨੂੰ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।